ਹਾਂਜੀ, ਕਿਵੇਂ ਹੋ ਸਾਰੇ? ਆਹ ਦੇਖੋ, ਤੁਹਾਨੂੰ ਦਿਖਾਉਣਾ ਜਿਹੜੀਆਂ ਆਸਟ੍ਰੇਲੀਆ ਦੀਆਂ ਗਰਾਊਂਡਾਂ ਵਾ, ਉਹਨਾਂ ਦੀ ਲੁੱਕ ਆਫਟਰ ਕਿਵੇਂ ਕਰਦੇ ਆ। ਇਹ ਸੌ Horsepower ਦਾ ਟਰੈਕਟਰ ਆ ਜਿਹੜਾ ਇਸ ਲੋਨ ਮੂਵਰ ਨੂੰ ਖਿੱਚਦਾ ਵਾ। ਲੋਨ ਮੂਵਰ ਕਹਿੰਦੇ ਆ ਜਿਹੜਾ ਪਿੱਛੇ ਆ ਘਾਹ ਕੱਟ ਰਿਹਾ ਵਾ, ਨਾਲ ਨਾਲ ਘਾਹ ਕੱਟ ਰਿਹਾ ਤੇ ਇਹ ਨਾਲ ਨਾਲ ਹੀ ਜਿਹੜਾ ਵਾ ਦੂਸਰਾ ਆਪਣਾ ਉਹਨੂੰ ਵਿੱਚੇ ਹੀ ਜਿਹੜਾ ਖਤਮ ਕਰੀ ਜਾ ਰਿਹਾ। ਦੇਖੋ ਤੁਸੀਂ ਟਰੈਕਟਰ, ਬਹੁਤ ਹੀ ਵਧੀਆ ਕੁਆਲਿਟੀ ਦੀ ਮਸ਼ੀਨਰੀ ਜਿਹੜੀ ਆ ਇੱਥੇ ਵਰਤੀ ਜਾਂਦੀ ਆ। ਸੋ ਤੁਸੀਂ ਆਹ ਦੇਖੋ ਕਿਸ ਤਰ੍ਹਾਂ ਘਾਹ ਕੱਟ ਕੇ ਉਹਨੂੰ ਨਾਲ ਦੀ ਨਾਲ ਵਿੱਚੇ ਧਰਤੀ ਦੇ ਮਿਕਸ ਕਰੀ ਜਾ ਰਹੀ ਆ। ਸੋ ਦੇਖੋ ਤੁਸੀਂ, ਜਾਣਕਾਰੀ ਮੁਤਾਬਕ ਪਤਾ ਲੱਗਾ ਵਾ ਵੀ ਸੌ ਸੌ Horsepower ਦਾ ਟਰੈਕਟਰ ਤੁਹਾਨੂੰ ਅੱਗੇ ਵੀ ਦੱਸ ਸਕਦੇ ਆ। ਤੇ ਆਹ ਦੇਖੋ ਜਿਹੜਾ ਘਾਹ ਵਾ ਕਿੰਨਾ ਉਹਨੂੰ ਬਰੀਕ ਕੱਟ ਰਿਹਾ ਇਹ, ਤੇ ਉਹਨੂੰ ਕੱਟ ਕੇ ਤੇ ਵਿੱਚੇ ਹੀ ਜਿਹੜਾ ਵਾ ਉਹ ਘਾਹ ਜਿਹੜਾ ਵਾ ਉਹ ਖਤਮ ਹੋ ਜਾਣਾ ਵਾ। ਸੋ ਅਗਲੀ ਗੱਲ ਹੋਰ ਦੱਸਦਾ ਵਾਂ ਕਿ ਜਿਹੜਾ ਇਹ ਘਾਹ ਵਾ ਇਹਨੇ ਖਾਦ ਦਾ ਰੂਪ ਧਾਰਨ ਕਰ ਲੈਣਾ, ਕਿਉਂਕਿ ਜਦੋਂ ਇਹ ਜਿਹੜਾ ਘਾਹ ਵਾ ਵਿੱਚ ਜਿਹੜਾ ਟੁੱਟ ਜਾਣਾ ਵਾ ਤੇ ਉਹ ਇੱਕ ਫਰਟੀਲਾਈਜ਼ਰ ਬਣ ਜਾਣਾ, ਘਾਹ ਵਾਂਗੂ ਬਣ ਜਾਣਾ। ਦੇਖੋ ਤੁਸੀਂ, ਦੇਖੋ ਘਾਹ ਕਿਸ ਤਰ੍ਹਾਂ ਜਿਹੜੀ ਮਸ਼ੀਨ ਆ ਉਹਨੂੰ ਕੱਟ ਕੱਟ ਕੇ ਸਿੱਟ ਰਹੀ ਆ। ਦੇਖੋ ਟਰੈਕਟਰ, ਇਸ ਤਰ੍ਹਾਂ ਜਿਹੜੀਆਂ ਗਰਾਊਂਡਾਂ ਵਾ ਉਹਨਾਂ ਦੀ ਲੁੱਕ ਆਫਟਰ ਕੀਤੀ ਜਾਂਦੀ ਹੈ। ਦੇਖੋ ਹਰੀ ਭਰੀ ਕਿਵੇਂ ਗਰਾਊਂਡ ਆ ਇਹ ਸਾਰੀ, ਨਿਗਾਹ ਤੁਸੀਂ ਮਾਰ ਸਕਦੇ ਆ। ਤੇ ਜਿਹੜੇ ਇਹੋ ਜਿਹੀਆਂ ਮਸ਼ੀਨਰੀਆਂ, ਧੱਕੜ ਮਸ਼ੀਨਰੀਆਂ ਜਿਹੜੀਆਂ ਇੱਥੇ ਵਰਤੀਆਂ ਜਾਂਦੀਆਂ, ਤੇ ਜਾਣਕਾਰੀ ਮੁਤਾਬਕ ਪਤਾ ਲੱਗਾ ਕਿ ਪੂਰੇ ਦੋ ਘੰਟੇ ਲੱਗਦੇ ਆ ਇਸ ਗਰਾਊਂਡ ਨੂੰ ਬਿਲਕੁਲ ਇਸ ਤਰ੍ਹਾਂ ਕੱਟ ਘਾਹ ਕੱਟਣ ਲਈ। ਸੋ ਆਹ ਦੇਖੋ ਤੁਸੀਂ, ਵੱਡੀਆਂ ਗਰਾਊਂਡਾਂ ਦੀ, ਵੱਡਿਆਂ ਮੈਦਾਨਾਂ ਦੀ ਆਸਟ੍ਰੇਲੀਆ ਪਰਥ ਦੇ ਵਿੱਚ ਇਸ ਤਰ੍ਹਾਂ ਲੁੱਕ ਆਫਟਰ ਕੀਤੀ ਜਾਂਦੀ ਆ। ਤੇ ਇਹ ਲੋਕਲ ਕੌਂਸਲ ਦੇ ਜਿਹੜੇ ਉਹਨਾਂ ਦੇ ਟਰੈਕਟਰ ਆ ਉਹ ਆ ਕੇ ਕੰਮ ਕਰਦੇ ਇਸ ਤਰ੍ਹਾਂ। ਦੇਖੋ ਤੁਸੀਂ, ਸੋ ਇਸ ਤਰ੍ਹਾਂ ਜਿਹੜੇ ਮੈਦਾਨ ਆ ਉਹ ਹਰੇ ਭਰੇ ਜਿਹੜੇ ਰੱਖੇ ਜਾਂਦੇ ਆ ਤੇ ਬਹੁਤ ਹੀ ਜ਼ਬਰਦਸਤ ਜਿਹੜੀ ਆ ਮਸ਼ੀਨਰੀ ਜਿਹੜੀ ਆ, ਸੋਹਣੀ ਮਸ਼ੀਨਰੀ ਇੱਥੇ ਵਰਤੀ ਜਾਂਦੀ ਆ। ਸੋ ਇਹ ਵੀਡੀਓ ਵੈਸਟਰਨ ਆਸਟ੍ਰੇਲੀਆ ਦੀ ਧਰਤੀ ਤੋਂ ਤੁਹਾਡੇ ਲਈ ਭੇਜੀ ਆ ਤਾਂ ਕਿ ਤੁਹਾਨੂੰ ਵੀ ਕੋਈ ਪੰਜਾਬ ਦੇ ਮੈਦਾਨਾਂ ਦੇ ਵਿੱਚ ਇਸ ਤਰ੍ਹਾਂ ਘਾਹ ਕੱਟਣ ਦਾ ਜਿਹੜਾ ਆਈਡੀਆ ਮਿਲ ਸਕੇ। ਸੋ ਦੇਖੋ ਤੁਸੀਂ, ਇਹ ਸਾਰਾ ਕੁਝ ਗੌਰਮੈਂਟ ਦੁਆਰਾ ਲੁੱਕ ਆਫਟਰ ਕੀਤੀ ਜਾਂਦੀ ਆ, ਕਿਸੇ ਪ੍ਰਾਈਵੇਟ ਕੰਪਨੀ ਵੱਲੋਂ ਨਹੀਂ, ਗੌਰਮੈਂਟ ਦਾ ਸਾਰਾ ਕੁਝ ਇਹ ਜਿਹੜਾ ਪ੍ਰੋਸੀਜਰ ਆ।
So thank you video watch ਕਰਨ ਲਈ।